ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਮੈਂ ਹੱਥ ਪੂੰਝਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਾ ਰਹੇ ਹਾਂ ਹਰਿਮੰਦਰ ਸਾਹਿਬ ਦਰਸ਼ਨਾਂ ਲਈ ਤੇ ਉੱਥੇ ਜਾ ਕੇ ਤੁਹਾਨੂੰ ਵੀ ਸਾਰੇ ਜਣਿਆਂ ਨੂੰ ਦਰਸ਼ਨ ਕਰਾਉਣੇ ਆ। ਤੇ ਹਿੰਮਤ ਸਿੰਘ ਜਾ ਰਿਹਾ, ਮੈਂ ਜਾ ਰਿਹਾ। ਚਲੋ ਬੋਲੋ।
ਫਤਿਹ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਕਿਰਪਾ ਨਾਲ ਹੈ ਸਰ, ਤੁਹਾਡੀ ਕਿਰਪਾ ਨਾਲ।
ਤੇ ਜੁੜੇ ਰਹੋ ਵਲੌਗ ਦੇ ਨਾਲ। ਅੱਜ ਅਚਾਨਕ ਹੀ ਵਲੌਗ ਬਣਾਉਣ ਦੀ ਸਲਾਹ ਬਣ ਗਈ ਹੈ।
Bye bye.
ਕਹਿੰਦਾ ਗੱਡੀ ਦੀ ਚਾਬੀ ਹੈ ਤੇ ਆਪਾਂ ਕਾਰ ਤੇ ਚੱਲੇ ਆ Darbar Sahib ਬਾਬਾ ਜੀ।
ਜਿੰਨਾ ਕੁ ਬੋਲਦਾ ਨਾ, ਜਿੰਨਾ ਕੁ ਜਿੰਨਾ ਕੁ ਬੋਲਦਾ ਵਾ ਸਾਨੂੰ ਤਾਂ ਸਮਝ ਲੱਗ ਜਾਂਦੀ ਹੈ, ਕਈਆਂ ਨੂੰ ਵੀ ਸਮਝ ਲੱਗ ਸਕਦੀ ਹੈ।
ਤੇ
ਜੇ ਤੁਹਾਡੇ ਸਾਹਮਣੇ ਇਹੀ ਲਿਆਂਦੇ
ਤੇ
Papa, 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 papa,
ਰਹੀਏ ਨਾ। ਮੇਰੀ ਮੇਰੀ ਸ਼ਰਟ ਕਿੱਥੇ?
ਪਾਪਾ ਗੱਲ ਸੁਣੋ।
ਹਾਂਜੀ ਹਾਂਜੀ ਹਾਂਜੀ
ਚਲੋ ਠੀਕ ਹੈ ਜੀ, ਜੁੜੇ ਰਹੋ ਵਲੌਗ ਦੇ ਨਾਲ। ਮਿਲਦੇ ਆ ਤੁਹਾਨੂੰ ਰਸਤੇ 'ਚ ਜੇ ਕਿਤੇ ਰੁਕਦੇ ਆ ਜਾਂ ਉੱਥੇ ਪਹੁੰਚ ਕੇ।
ਹਾਂ
ਤੇ ਤੁਸੀਂ ਵੀ ਦਰਸ਼ਨ ਜ਼ਰੂਰ ਕਰਿਓ।
ਹਾਂ ਹਾਂ।
ਤੇ ਚਲਦੇ ਆ। ਕਰ ਦੋ ਲਾਈਟਾਂ ਬੰਦ, ਪੱਖੇ ਬੰਦ, ਏਸੀ ਬੰਦ, ਚੱਲੀਏ ਆਪਾਂ।
ਚਾਬੀ ਕਿੱਥੇ ਹੈ?
ਕਾਦੀ ਬਾਹਰ ਦੀ ਚਾਬੀ ਥੱਲੇ ਮੈਂ ਹਿੰਮਤ ਕੋ ਮੰਗਦੀ ਆ, ਤੁਸੀਂ ਲਾਈਟਾਂ ਲੂਟਾਂ ਬੰਦ ਕਰ ਦੋ।
ਚਾਬੀ ਤੋਂ ਬਾਹਰ ਦੀ।
ਵੇਖਦੇ ਹਾਂ ਹਿੰਮਤ ਥੱਲੇ ਪਹੁੰਚ ਵੀ ਗਿਆ। ਹਿੰਮਾ ਚਾਬੀ ਦਿਓ। ਕਿੱਥੇ ਚਾਬੀ? ਨਹੀਂ ਪਤਾ ਚਾਬੀ। ਚਾਬੀ ਹੈਗੀ ਨਹੀਂ ਆ ਥੱਲੇ ਵੀ। ਨਹੀਂ। ਚਲੋ ਜੀ, ਕਰ ਦੇ ਲੋਕ।
ਆ ਵੀ ਫਤਿਹ।
ਆਪਾਂ ਪਾ ਲਈਏ ਚੱਪਲ ਤੇ ਚੱਲੀਏ। ਹਾਂਜੀ, ਕੀ ਸਲਾਹ ਹੈ?
ਹੂੰ ਚਾਬੀ ਲੋਕ ਨਾ ਥੱਲੇ।
ਤੁਸੀਂ ਕਾਹਦੀ ਚਾਬੀ ਲਈ, activa ਦੀ ਕਿ ਗੱਡੀ ਦੀ?
ਇਹ ਦੋਵੇਂ ਲਈਆਂ, ਹੁਣ ਥੱਲੇ ਜਾ ਕੇ ਸਲਾਹ ਵੇਖਦੇ ਆ ਕਿਹੜੀ ਸਿਰ ਤੇ ਆਣੀ। ਟ੍ਰੈਫਿਕ ਬੜੀ ਜ਼ਿਆਦੀ ਹੈ। ਤੇ ਇੱਕ ਇੱਕ ਉਹ ਲੈ ਬਾਹਰ।
ਪਹੁੰਚੋ ਪਹੁੰਚੋ, ਕੋਈ ਗੱਲ ਨਹੀਂ। ਚਲੋ ਜੀ, ਹੁਣ ਧਿਆਨ ਸੇ ਉਤਰੀਓ ਨਾ, ਇਹ ਜ਼ੀਰੋ ਦੀ ਸਪੀਡ ਦੇ ਥੱਲੇ ਪਹੁੰਚ ਗਏ।
ਹੂੰ
ਆ ਥੱਲੇ ਵਾਲਾ ਦਰਵਾਜ਼ਾ ਵੇਖ ਲਿਓ, ਲੌਕ ਹੀ ਆ।
ਵੇਖਿਆ? ਚਲੋ ਗੱਡੀ ਵੜ ਕੇ ਵੇਖੋ।
ਹਾਂ, ਆ ਦੇਖੋ ਸੰਗਤ ਜੀ, ਅੱਜ ਹੀ ਨਵੇਂ ਨਵੇਂ ਅਸੀਂ ਥੋੜੇ ਜਿਹੇ ਗਮਲੇ ਲੈ ਕੇ ਤੇ plants ਲਗਵਾਏ ਨੇ। ਬਹੁਤ ਸਾਰੇ ਲਗਵਾ ਲਾਂਗੇ। ਤੁਹਾਨੂੰ ਕਿੱਦਾਂ ਦੇ ਲੱਗੇ?
ਮੈਨੂੰ ਤਾਂ ਬਹੁਤ ਵਧੀਆ ਲੱਗੀ। ਮੈਂ ਸਮਝਦਾ ਛੋਟੇ ਛੋਟੇ ਆ, ਚਲੋ ਪੰਦਰਾਂ ਸੌ ਰੁਪਏ ਲਾਇਆ ਵਾ ਤੇ ਮੈਂ ਹੁਣ ਆ ਕੇ ਵੇਖਿਆ ਕਿ ਇਹ ਤਾਂ ਹੈਗੇ ਬੜੇ ਤਗੜੇ ਆ।
ਸੋਹਣੇ ਆ ਨਾ? ਨਹੀਂ ਨਹੀਂ, ਵੱਡੇ।
ਆ ਪਹਿਲੋਂ ਤੇ ਨਹੀਂ ਇਹ ਉੱਗੇ ਗਏ, ਇਸ ਤਰ੍ਹਾਂ ਦੇ ਸਾਨੂੰ ਮਿਲੇ ਆ ਗਮਲੇ, ਛੇ ਗਮਲੇ, ਛੇ ਛੇ ਬੂਟੇ, ਮਿੱਟੀ, ਖਾਦ ਸਾਰਾ ਕੁਝ ਪਾ ਕੇ ਚੌਦਾਂ ਸੌ ਰੁਪਏ ਲਿਆ।
ਹਾਂ, ਅੱਜ ਹੀ ਲਗਵਾਏ ਨੇ। ਮਿੱਟੀ, ਖਾਦ,
ਚੌਦਾਂ ਸੌ ਲਿਆ ਕਿ ਤੇਰਾਂ ਸੌ ਰੁਪਏ?
ਚੌਦਾਂ ਸੌ।
ਚਲੋ ਚਲੋ ਆਪਾਂ ਮੈਂ ਸਕੂਟਰ ਤੇ
ਬਹੁਤ ਵਧੀਆ। ਸਕੂਟਰ ਤੇ ਚਲੋ ਜੀ। ਹਿੰਮਤ ਸਿੰਘ ਤੁਸੀਂ ਬੈਠੇ ਰਹੋ, ਅਸੀਂ ਚੱਲੇ, ਬਾਏ।
ਚਾਬੀ।
ਚਲੋ ਜੀ, ਸੰਗਤਾਂ ਚੱਲੀਆਂ ਨੇ Darbar Sahib. ਉਹ ਤੂੰ ਚਾਬੀ ਚਾਬੀ ਲੋਕ ਬਾਹਰ ਲਾਉਣਾ ਕਿ ਅੰਦਰ ਲਾਉਣਾ?
bye bye, bye.
Baba ji, Baba ji.
ਓ ਗਾਇਸ, ਬੈਠੋ ਬੈਠੋ, ਚੱਲ ਜਾਂਗੇ।
ਹੂੰ
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਬੋਲੇ ਸੋ ਨਿਹਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋਹਣੇ ਸਤਿ ਸ੍ਰੀ ਅਕਾਲ।
ਸਤਿ
ਮੁੰਦਾਵਣੀ ਮਹਲਾ ਪੰਜਵਾਂ।
ਵਾਹਿਗੁਰੂ। ਹੈਂ,
ਇੱਧਰ ਨਹੀਂ ਗੱਡੀ ਲੈਣੀ।
ਅਸੀਂ ਲਿਆਏ ਨਾ ਆਪਣੀ ਗੱਡੀ, ਪਰ ਬੜਾ ਸੋਹਣਾ ਐਕਸਪੀਰੀਅੰਸ ਰਿਹਾ ਹਨਾ, activa ਤੇ ਝੱਟ ਆ ਗਿਆ ਆਪਾਂ।
ਬੜਾ ਵਧੀਆ ਸੋਹਣਾ ਨਾਲੇ, ਵਧੀਆ ਉਹ ਪਾਰਕਿੰਗ ਚ ਲੱਗ ਜਾਣਾ।
ਸ਼ਰਨ ਇਕ ਅਰਦਾਸ ਭਾਗ ਤੀਰਥ ਕੀ, ਗੁਰ ਰਾਮਦਾਸ ਰਾਖੋ ਸ਼ਰਨ। ਸੁਖੋ ਪਲ ਗੁਰ।
ਲਓ ਜੀ, Darbar sahib ਤੋਂ ਹੋ ਕੇ ਅਸੀਂ ਆ ਗਏ ਆਂ ਤੇ ਆ ਕੇ ਫੇਰ ਪਲਾਨ ਬਣ ਗਿਆ ਕਿ ਆਈਸਕ੍ਰੀਮ ਖਾਣੀ ਆ, ਤੇ ਇਹ ਗਏ ਨੇ ਅੰਦਰ ਆਈਸਕ੍ਰੀਮ ਲੈਣ, ਤੇ ਆਈਸਕ੍ਰੀਮ ਲੈ ਕੇ ਤੇ ਹੁਣ ਅਸੀਂ ਚੱਲੇ ਆ ਘਰ ਨੂੰ। ਤੇ ਬਾਕੀ ਮੇਰੇ ਹਿਸਾਬ ਨਾਲ ਤਾਂ ਵਲੌਗ ਇੱਥੇ ਹੀ ਐਂਡ ਆ। ਬਾਕੀ ਜੇ ਮੈਨੂੰ ਲੱਗਾ ਕਿ ਵਲੌਗ ਛੋਟਾ ਹੈ, ਫਿਰ ਅਸੀਂ ਕੱਲ੍ਹ ਵਾਲਾ ਵਲੌਗ ਵੀ ਇਹਦੇ ਵਿੱਚ ਐਡ ਕਰਾਂਗੇ, ਤੇ ਜੇ ਮੈਨੂੰ ਲੱਗਾ ਕਿ ਇਹੀ ਬਹੁਤ ਆ ਤੇ ਫਿਰ ਇੱਥੇ ਵਲੌਗ ਦੀ ਐਂਡਿੰਗ ਹੋ ਜਾਏਗੀ। ਆਈਸਕ੍ਰੀਮ ਆ ਗਈ ਆ, ਹੁਣ ਅਸੀਂ ਚੱਲਦੇ ਹਾਂ ਘਰ ਕੋ। ਪਿਆਰੇ, ਵਲੌਗ ਦਾ ਤੇ ਚੇਤਾ ਹੀ ਭੁੱਲ ਗਿਆ ਸੀ।
ਆਹੋ ਚਲੋ,
ਅਸੀਂ ਕਿਹਾ ਦੱਸਤਾ ਵੀ ਅਸੀਂ Darbar sahib ਤੋਂ ਆ ਕੇ ਆਈਸਕ੍ਰੀਮ ਖਾਣ ਦਾ ਆਈਸਕ੍ਰੀਮ ਖਾਣ ਦਾ ਪਲਾਨ ਬਣ ਚੁੱਕਾ ਹੈ।
ਸ਼ੂਗਰ ਫ੍ਰੀ ਸਾਡਾ ਨਹੀਂ ਆ, ਅਸੀਂ ਅਸੀਂ ਕੁਛ ਨਹੀਂ ਛਕਿਆ ਤੇ ਅਸੀਂ ਬਸ ਮਾਤਾ ਜੀ ਪਿਤਾ ਜੀ ਆਂਦੇ ਆ ਕਿ ਦੋਵਾਂ ਨੂੰ ਸ਼ੂਗਰ ਆ ਥੋੜੀ ਥੋੜੀ, ਨਹੀਂ ਜ਼ਿਆਦਾ ਨਹੀਂ ਆ। ਤੇ ਆਂਦੇ ਕਿ ਸਾਨੂੰ ਕੀ ਨਾਲ ਮੈਂ ਪੁੱਛਿਆ ਕਿ ਆਈਸਕ੍ਰੀਮ ਖਾਣੀ ਆ, ਆਂਦੇ ਖਾ ਲਾਂਗੇ। ਹੈਂ, ਹੁਣ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ ਮਾਤਾ ਜੀ ਪਿਤਾ ਜੀ ਦੇ।
ਹਨੇਰਾ ਵਾਹਵਾ ਹੋ ਗਿਆ।
ਹਾਂਜੀ ਮੰਮੀ, ਕਿੱਥੇ ਗਾ?
ਸੱਤ ਨਾਲ
ਬਸ ਹੋ ਗਈ।
ਸਤਿ ਸ਼੍ਰੀ ਅਕਾਲ।
ਭੂਆ ਉੱਪਰ।
ਨਹੀਂ, ਇਹਨੂੰ ਇਹ ਦੁਪਹਿਰੇ ਆਂਦਾ ਸੀ ਵੱਡੇ ਮੰਮਾ ਜਾਣਾ ਵਾ, ਤੇ ਮੈਂ ਕਿਹਾ ਉਹ ਭੂਆ ਫਤਿਹ ਕੋ ਗਏ ਆ। ਮੈਂ ਕਿਹਾ ਇਹਨੇ ਦੁਪਹਿਰੇ ਗੁੱਡੀ ਲੈ ਕੇ ਚੱਲ ਜਾਣਾ।
ਇਹ ਨਾ ਆਂਦੇ ਹੀ ਬੁਖਾਰ ਚੜਿਆ।
ਨਹੀਂ ਨਹੀਂ, ਇੰਨਾ ਜ਼ਿਆਦਾ ਨਹੀਂ, ਉਹ ਐ ਥੋੜੀ ਜਿਹੀ ਪਖੰਡ ਚ ਵੀ ਜ਼ਿਆਦਾ ਸੀ ਨਾ।
ਉਹ ਉਹ ਜੱਸ ਆਇਆ ਤੇ ਆਂਦਾ ਸਵੇਰੇ ਹੈਗਾ ਸੀ ਉਹਨੂੰ ਬੁਖਾਰ।
ਨਾਸਾਂ ਫਲਾ ਫਲਾ। ਆ
ਮੈਂ ਸਮਝਿਆ ਪਾਪਾ ਸ਼ਾਇਦ ਗਰਮੀ 'ਚ ਪਏ ਗਾੜੀ।
ਨਹੀਂ ਗਰਮੀ ਨਹੀਂ, ਬਾਬਾ ਗਰਮੀ ਹੈ।
ਬਾਥਰੂਮ 'ਚ।
ਬਗ ਪਾਪਾ ਭੂਆ ਫੱਗੇ।
ਭੂਆ ਕੋ ਭੂਆ ਫਤਿਹ
ਭੂਆ ਫੱਕੇ, ਭੂਆ ਫੱਕੇ। ਹਾਂ
ਨਾ ਤੂੰ ਖਾ ਲੈ ਲਿਆ ਮੇਰੀ ਫਿਰ ਅਲਾਵਾ ਪਰਲੇ ਬੰਨੇ ਪਈ ਡੱਬੀ
ਮੰਮੀ ਠੀਕ।
ਟੀਠ ਦਿਓ ਮੰਮਾ ਦੇ ਟੀਠ।
ਕੀ ਆਹ ਪਰਲੇ ਬੰਨੇ ਇੱਥੇ ਹੀ ਆ ਪਾਪਾ ਬਾਥਰੂਮ ਚ ਪਾਪਾ ਬਾਥਰੂਮ
ਟੀ ਤੇ ਦੋ ਟੀ ਮੰਮੀ ਦਾ ਟੀ ਤੇ।
ਹੁਕੂ।
ਪਾਪਾ ਕੋ ਫੂ ਫੂ ਕਰਨੇ।
ਮੰਮੀ ਧਿਆਨ ਪਾਣੀ ਰੁੜ ਜੇ।
ਅੱਛਾ ਹਾਂ
ਅੱਛਾ, ਹਟਦਾ ਵਾ ਕਿ?
ਆ ਖੋਲ ਲਈ ਉੱਤੇ ਆਉਂਦੇ ਪਾਪਾ ਵੱਡੇ
ਦਾਂ ਦਾਂ ਇਹ
ਹਾਂ,
ਵੱਡੇ ਪਾਪਾ
ਇਹ ਇਹ
ਵਗ ਪਾਪਾ।
ਪੋਟੀ ਕਰਨੀ।
ਇਹ ਆਓ ਲੱਗੇ
ਫੋਟੋ ਤਾਂ ਨਹੀਂ ਲਾਉਣ ਡੇ ਕਿਤੇ।
ਫੋਟੋ ਲੱਭਣ ਦੀ ਆ।
ਨਹੀਂ ਨਹੀਂ ਲਾਉਣ ਡੇ।
ਇਹਨੂੰ ਵੀ ਲੰਘ ਲੈਣ ਦੋ ਅੱਗੇ।
ਇਹ ਮੀਤੂ ਤੇ ਜਿੰਦਰ ਨਿੱਕੀਆਂ ਨਿੱਕੀਆਂ ਬਾਪੂ ਨੇ ਰੋਟੀ ਖਾਣੀ, ਮੀਤੂ ਬਾਪੂ ਨੇ ਰੋਟੀ ਖਾਣੀ। ਉਹ ਦੰਦ ਕੱਢ ਆਖਣਾ ਵੀ ਮੇ- ਮੇਰੇ ਨਹੀਂ ਲੈਂਦੇ।
ਨੀਤੂ ਨੇ
ਆਹੋ ਵੀ ਮੈਂ ਹਾਂ
ਆਂਦੇ ਤੁਸੀਂ ਉਹ ਆਏ ਹੋ ਤੁਸੀਂ ਆਖੋ ਹਾਂ ਹਾਂ।
ਨਹੀਂ ਉਹ ਹਾਂ ਗਏ ਹਾਂ।
ਹਮ।
ਆਹੋ ਆਏ ਸੀ। ਨਹੀਂ ਮੈਂ ਅਸੀਂ ਗਏ ਹਾਂ।
ਬੜੇ ਮੰਮਾ ਬੜੇ ਪਾਪਾ ਗਏ ਸੀ ਪੁੱਤ।
ਘੰਟਾ ਆਇਆ ਉਹ ਤੋੜ ਲੈਂਦੀ। ਹੂੰ ਚੱਲਦੀ ਆ। ਉਹ ਕਿੱਥੇ ਗਈ ਗੋਲੀ? ਨਿਕਲ ਗਈ।
ਵੱਡੇ ਪਾਪਾ ਨਾ ਡਰ ਜਾਣੇ, ਵੇਖਿਓ।
ਹੂੰ
ਬੜਾ ਉੱਡੀ ਤੇ
ਪਾਪਾ ਭਾਵੇਂ ਦੀ ਉਹ ਨਿਕਲੇ ਨਾ ਹੁਣ ਬਾਹਰ।
ਇਹ ਹੈ ਉਹ
ਹੁਣ ਤੁਹਾਡਾ ਸਵਾਗਤ ਕੀਤਾ
ਪਾਪਾ ਸਤਿ ਸ਼੍ਰੀ ਅਕਾਲ।
ਆ ਲਓ। ਮੈਂ ਤੁਹਾਡਾ ਹੀ ਵੱਡੇ ਪਾਪਾ ਨੇ
ਪਾਪਾ ਨੂੰ ਖੋਲ ਕੇ ਦੇ ਪਤਾ ਇਸ
ਬੁਖਾਰ ਚੜਿਆ ਹੈ ਹੁੰਦੀ।
ਆਓ, ਇੱਕੋ ਖੁਰਾਕ ਨਾਲ ਸੈੱਟ ਹੋ ਗਿਆ, ਇੱਕੋ ਖੁਰਾਕ ਨਾਲ ਸੈੱਟ ਹੋ ਗਿਆ।
ਹੈ।
ਕਿੱਥੋਂ ਲਈ ਫਿਰ ਦਵਾਈ?
ਮੈਦਾਨ।